ਹਾਂਜੀ, ਅੱਜ ਕੱਲ੍ਹ ਤੁਹਾਨੂੰ ਪਤਾ ਅੰਗਰੇਜ਼ੀ ਬਾਹਲੀ ਫੈਲੀ ਕਰਕੇ ਪੰਜਾਬ ਦਾ ਭੱਠਾ ਬਹਾ ਰਹੀ ਆ, ਕਿਉਂਕਿ ਜਿਹੜਾ ਬੱਚਾ ਅੰਗਰੇਜ਼ੀ ਪੜ੍ਹ ਗਿਆ, ਬਾਹਰ ਨੂੰ ਭੱਜ ਲਓ, ਬਾਹਰ ਨੂੰ ਭੱਜ ਲਓ, ਇਹੀ ਗੱਲਾਂ ਹਰੇਕ ਦੇ ਮੂੰਹ ਚੋਂ ਨਿਕਲਦੀਆਂ ਨੇ, ਲੜਕਾ ਚਾਹੇ ਲੜਕੀ ਆ। ਹਾਂ, ਮਾਪੇ ਕਹਿੰਦੇ ਨੇ ਵੀ ਸਾਡੇ ਸਾਹਮਣੇ ਰਹੋ, ਸਾਡੇ ਜੀਅ ਪਰਚਾਵੇ ਵਾਸਤੇ ਘਰੇ ਚਾਹੀਦੇ ਹੋ, ਕੰਮ ਕਰੋ, ਇੱਥੇ ਹੀ ਬਥੇਰਾ ਕੁਛ ਆ ਖਾਣ ਨੂੰ ਤਾਂ। ਨਹੀਂ ਹਿੰਡ ਕਰਦੇ ਨੇ, ਕਈ ਤਾਂ ਕਹਿ ਦਿੰਦੇ ਨੇ ਅਸੀਂ ਸਪਰੇਅ ਪੀ ਕੇ ਹੋ ਜਾਂਗੇ, ਇੰਨੀ ਪੜ੍ਹਾਈ ਸਾਡਾ ਮੱਥਾ ਮਾਰਿਆ ਗਿਆ। ਲਓ ਪੇਸ਼ ਕਰਦੇ ਹਾਂ ਇਸੇ ਕਹਾਣੀ ਦੇ ਉੱਤੇ। ਬੱਚੇ ਪੜ੍ਹ ਪੜ੍ਹ ਕੇ ਅੰਗਰੇਜ਼ੀ ਕਰਦੇ ਬਾਹਰ ਭੱਜਣ ਦੀ ਤੇਜ਼ੀ। ਬੱਚੇ ਪੜ੍ਹ ਪੜ੍ਹ ਕੇ ਅੰਗਰੇਜ਼ੀ ਕਰਦੇ ਬਾਹਰ ਭੱਜਣ ਦੀ ਤੇਜ਼ੀ। ਕੀਤੀ ਸੇਧ ਮਾਪਿਆਂ ਟੇਢੀ, ਪੁੱਠਾ ਪੰਗਾ ਪੈ ਗਿਆ। ਦਈਂ ਪੁੱਤ ਪਾਣੀ ਏਦਾਂ ਕਹਿਣੋਂ ਰਹਿ ਗਿਆ, ਲਿਆ ਪੁੱਤ ਰੋਟੀ ਏਦਾਂ ਕਹਿਣੋਂ ਰਹਿ ਗਿਆ। ਤੁਰ ਗਿਆ ਪੈਸੇ ਮਗਰ ਪੰਜਾਬੀ, ਭੁੱਲ ਗਿਆ ਅਣਖ ਕੌਮ ਕੀ ਸਾਡੀ। ਖਾਤੇ ਡਿੱਗਿਆ ਫੁੱਲ ਗੁਲਾਬੀ, ਹੋ ਗੁਲਾਮ ਬਹਿ ਗਿਆ। ਦਈਂ ਪੁੱਤ ਪਾਣੀ ਏਦਾਂ ਕਹਿਣੋਂ ਰਹਿ ਗਿਆ, ਲਿਆ ਪੁੱਤ ਰੋਟੀ ਏਦਾਂ ਕਹਿਣੋਂ ਰਹਿ ਗਿਆ। ਭੌਂ ਇਕੱਠੀ ਕਰ ਗਏ ਦਾਦੇ, ਧਰ ਲਈ ਤੀਜੀ ਪੀੜ੍ਹੀ ਵਾਢੇ। ਭੌਂ ਇਕੱਠੀ ਕਰ ਗਏ ਦਾਦੇ, ਧਰ ਲਈ ਤੀਜੀ ਪੀੜ੍ਹੀ ਵਾਢੇ। ਥਿੜਕੇ ਫਿਰਨ ਪੰਜਾਬੀ ਰਾਦੇ, ਝੋਰਾ ਹੱਡੀਂ ਬਹਿ ਗਿਆ। ਦਈਂ ਪੁੱਤ ਪਾਣੀ ਏਦਾਂ ਕਹਿਣੋਂ ਰਹਿ ਗਿਆ, ਲਿਆ ਪੁੱਤ ਰੋਟੀ ਏਦਾਂ ਕਹਿਣੋਂ ਰਹਿ ਗਿਆ। ਆਈਲੈਟਸ ਦੇ ਲੰਬਰ ਲੈਣੇ, ਕੋਈ ਸ਼ੱਕ ਨਾ ਹੁੰਦੀ ਗਹਿਣੇ। ਵੀਜ਼ਾ ਲੱਗਦਾ ਵੜਦਾ ਜਹਿਣੇ, ਅੰਗੂਠਾ ਲਾਉਣਾ ਪੈ ਗਿਆ। ਦਈਂ ਪੁੱਤ ਪਾਣੀ ਏਦਾਂ ਕਹਿਣੋਂ ਰਹਿ ਗਿਆ, ਲਿਆ ਪੁੱਤ ਰੋਟੀ ਏਦਾਂ ਕਹਿਣੋਂ ਰਹਿ ਗਿਆ। ਸੱਤੇ ਬੈਂਡ ਲੈ ਗਿਆ ਪੂਰੇ, ਭੱਜੀ ਫਿਰੇ ਅੰਗਰੇਜ਼ੀ ਮੂਹਰੇ। ਨਾ ਕੋਈ ਕਾਗਜ਼ ਰਹੇ ਅਧੂਰੇ, ਇਹ ਕਹਿਣ ਢਹਿ ਗਿਆ। ਦਈਂ ਪੁੱਤ ਪਾਣੀ ਏਦਾਂ ਕਹਿਣੋਂ ਰਹਿ ਗਿਆ, ਲਿਆ ਪੁੱਤ ਰੋਟੀ ਏਦਾਂ ਕਹਿਣੋਂ ਰਹਿ ਗਿਆ। ਖੱਟਿਆ ਕੀ ਦੱਸ ਜੰਮ ਕੇ ਪੁੱਤਰ, ਭੌਂ ਵਿਕ ਗਈ ਘਰੇ ਕਬੂਤਰ। ਕਰ ਕੇ ਡੰਡਾ ਡੇਰਾ ਕੂਚਰ, ਜਾ ਕੈਨੇਡਾ ਬਹਿ ਗਿਆ। ਦਈਂ ਪੁੱਤ ਪਾਣੀ ਏਦਾਂ ਕਹਿਣੋਂ ਰਹਿ ਗਿਆ, ਲਿਆ ਪੁੱਤ ਰੋਟੀ ਏਦਾਂ।